ਦਿੱਲੀ ਕਿਸਾਨ ਅੰਦੋਲਨ 'ਚ ਅੱਜ ਇੱਕ ਹੋਰ ਪੰਜਾਬੀ ਗਾਇਕ ਆਪਣੀ ਹਾਜ਼ਰੀ ਲਗਾਉਣ ਪਹੁੰਚਿਆ ਹੈ। ਪੰਜਾਬੀ ਗਾਇਕ Jazzy B ਕਿਸਾਨਾਂ ਦਾ ਹੌਸਲਾ ਵਧਾਉਣ ਲਈ ਸਿੱਧਾ ਕੈਨੇਡਾ ਤੋਂ ਦਿੱਲੀ Singhu Border ਵਿਖੇ ਪਹੁੰਚੇ, ਜਿੱਥੇ ਉਹਨਾਂ ਕਿਹਾ ਕਿ ਕਿਸਾਨਾਂ ਦੇ ਇਹਨਾਂ ਧਰਨਿਆਂ ਦਾ ਪ੍ਰਭਾਵ ਵਿਦੇਸ਼ਾਂ ਵਿੱਚ ਵੀ ਹੈ। ਅਸੀਂ ਕੈਨੇਡਾ ਦੇ ਵਿੱਚ ਵੀ ਰੋਸ ਮੁਜ਼ਾਹਰੇ ਕੱਢੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਾਰੇ ਪੰਜਾਬੀ ਜੋਸ਼ ਦੇ ਨਾਲ ਹੋਸ਼ ਵਿੱਚ ਕੰਮ ਲੈ ਰਹੇ ਨੇ।
ਅਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਸ਼ੁਕਰਗੁਜ਼ਾਰ ਹਾਂ ਜੀ। ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਸਾਰੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹਨਾਂ ਕਰਕੇ ਸਾਰੇ ਵਰਲਡ ਦਾ ਏਕਾ ਹੋ ਗਿਆ। ਸਿਰਫ ਇਹ ਜਿਹੜੀ ਲੜਾਈ ਹੈ ਇਕੱਲੀ ਪੰਜਾਬ ਤੋਂ ਸ਼ੁਰੂ ਹੋਈ ਸੀ, ਹਰਿਆਣਾ ਛੋਟਾ ਭਰਾ ਬਣ ਕੇ ਨਾਲ ਜੁੜਿਆ ਤੇ ਅੱਜ ਜਿਨ੍ਹਾਂ ਨਾਲ ਜਿਨ੍ਹਾਂ ਕਿਸਾਨਾਂ ਨਾਲ ਧੱਕੇ ਹੋਏ ਨੇ, ਅੱਜ ਉਹ ਸਾਰੇ ਆਪਣੇ ਆਪਣੇ ਏਰੀਏ ਚੋਂ ਆ ਰਹੇ ਨੇ। ਔਰ ਗਾਜ਼ੀਆਬਾਦ ਸਾਈਡ ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਜ਼ਰੂਰ ਵੀ ਉੱਧਰ ਵੀ ਥੋੜਾ ਧਿਆਨ ਦਿਓ ਜੀ ਸਾਰੇ ਜਾਣੇ, ਕਿਉਂਕਿ ਜਿਹੜਾ ਮਾੜਾ ਬੰਦਾ ਉਹਤੇ ਧੱਕਾ ਹੱਲੇ ਵੀ ਸਰਕਾਰ ਕਰ ਰਹੀ ਹੈ। ਇੱਥੇ ਪੰਜਾਬੀ ਬੈਠੇ ਨੇ, ਹਰਿਆਣੇ ਵਾਲੇ ਬੈਠੇ ਨੇ, ਇਹ ਧੱਕਾ ਹੋਣ ਨਹੀਂ ਦਿੰਦੇ। ਸੋ ਸਾਰਿਆਂ ਨੂੰ ਬੇਨਤੀ ਹੈ, ਖਾਸ ਕਰਕੇ ਯੂਥ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਬੂਤ ਕਰਤਾ ਵੀ ਪੰਜਾਬ ਨਸ਼ਿਆਂ ਨਾਲ ਨਹੀਂ ਭਰਿਆ ਹੋਇਆ। ਜਵਾਨੀ ਜਵਾਨੀ ਬੁੱਕਦੀ ਹੈ ਇੱਥੇ, ਤੇ ਇਹ ਸਿਰਫ ਇੱਥੇ ਨਹੀਂ, ਸਾਰੇ ਇੰਡੀਆ ਨਹੀਂ, ਪੂਰੇ ਵਰਲਡ ਨੂੰ ਪਤਾ ਲੱਗ ਗਿਆ, ਕਿਉਂਕਿ ਇਹ ਵਰਲਡ ਦਾ ਸਭ ਤੋਂ ਵੱਡਾ ਪ੍ਰੋਟੈਸਟ ਪੀਸਫੁਲੀ ਹੋ ਰਿਹਾ। ਜੋਸ਼ ਵੀ ਹੈ ਤੇ ਹੋਸ਼ ਵੀ ਬਹੁਤ ਹੈ। ਸੋ ਮੇਰੀ ਇਹੀ ਬੇਨਤੀ ਹੈ ਅਹ, ਸਾਰੇ ਜਿਹੜੇ ਯੰਗਸਟਰਸ ਨੇ ਵੀ ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਸਾਨੂੰ ਬਦਨਾਮੀ ਹੋਵੇ, ਕਿਉਂਕਿ ਇਹ ਹੁਣ ਇੱਕ ਲੋਕਤੰਤਰ ਆਵਾਜ਼ ਬਣ ਚੁੱਕੀ ਹੈ। ਔਰ ਮੈਂ ਥੋੜਾ ਜਿਹਾ ਇੰਗਲਿਸ਼ ਵੀ ਬੋਲੂੰਗਾ, ਕਿਉਂਕਿ ਜਿਹੜਾ ਇੰਟਰਨੈਸ਼ਨਲ ਮੀਡੀਆ ਆ, ਸਾਰੇ ਮੁਲਕਾਂ ਦੇ ਪ੍ਰਾਈਮ ਮਿਨਿਸਟਰਸ ਨੇ ਸਾਥ ਦਿੱਤਾ।
ਇਸ ਤੋਂ ਇਲਾਵਾ Jazzy B ਨੇ ਕਿਸਾਨਾਂ ਦੇ ਸਮਰਥਨ ਲਈ ਕਈ ਗੀਤ ਵੀ ਰਿਲੀਜ਼ ਕੀਤੇ ਸੀ। ਗੀਤ Bagawatan ਤੋਂ ਬਾਅਦ Jazzy B ਨੇ ਹੁਣ Zimidaar ਗੀਤ ਰਾਹੀਂ ਕਿਸਾਨਾਂ ਦੀ ਗੱਲ ਕੀਤੀ ਹੈ।